ਲੋ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਹੁਣ ਸ਼ਾਮ ਦੇ ਵੱਜ ਗਏ ਨੇ ਛੇ ਤੇ ਮੌਸਮ ਹੈਗਾ ਥੋੜਾ ਜਿਹਾ ਗਰਮ ਹੈ ਤੇ ਮਾਰਨਿੰਗ ਵੇਲੇ ਤਾਂ ਨਾ ਇੰਨਾ ਜ਼ਿਆਦਾ ਮੀਂਹ ਆਇਆ ਨਾ ਤੇ ਮੀਂਹ ਨੇ ਨਾ ਬਸ ਕਰਾ ਦਿੱਤੀ ਹੈ ਤੇ ਮੌਸਮ ਪਹਿਲਾਂ ਠੰਡਾ ਹੋ ਗਿਆ, ਉਸ ਤੇ ਮਗਰੋਂ ਫੇਰ ਧੁੱਪ ਨਿਕਲ ਆਈ, ਫੇਰ ਮੌਸਮ ਗਰਮ ਹੋ ਗਿਆ। ਦੇਖੋ ਜੀ, ਹੁਣ ਵਿਹੜੇ ਦੇ ਵਿੱਚ ਬੈਠੇ ਆ, ਫੇਰ ਵੀ ਮੱਲੋ ਮੱਲੀ ਇੰਨਾ ਜ਼ਿਆਦਾ ਪਸੀਨਾ ਆਉਂਦਾ ਨਾ, ਬਹੁਤ ਜ਼ਿਆਦਾ ਪਸੀਨਾ ਆਉਂਦਾ। ਜੇ ਤਾਂ ਹਵਾ ਚੱਲੀ ਜਾਵੇ ਫੇਰ ਤਾਂ ਇੰਨੀ ਗਰਮੀ ਮਹਿਸੂਸ ਨਾ ਹੋਵੇ, ਜਦ ਹੁਮਸ ਜਿਹਾ ਪੈ ਜਾਂਦਾ ਨਾ ਫਿਰ ਗਰਮੀ ਬਹੁਤ ਜ਼ਿਆਦਾ ਆਉਂਦੀ ਆ। ਦੇਖੋ ਜੀ, ਮੇਰੀਆਂ ਭੈਣਾਂ ਦੇ ਇੰਨੇ ਜ਼ਿਆਦਾ ਕਮੈਂਟ ਆਉਂਦੇ ਨਾ ਮਨੀ ਪਲਾਂਟ ਤੇ, ਕਹਿੰਦੇ ਦੀਦੀ ਸਾਡਾ ਮਨੀ ਪਲਾਂਟ ਵੱਧਦਾ ਨਹੀਂ ਹੈਗਾ ਤੇ ਉਹਦੇ ਮਨੀ ਪਲਾਂਟ ਦੇ ਨਾ ਜਿਹੜੇ ਪੱਤੇ ਆ ਉਹ ਪੀਲੇ ਹੋਈ ਜਾਂਦੇ ਆ। ਚਲੋ ਜੀ, ਅੱਜ ਆਪਾਂ ਤੁਹਾਨੂੰ ਮਨੀ ਪਲਾਂਟ ਬਾਰੇ ਨਾ ਜਾਣਕਾਰੀ ਦਿੰਨੇ ਆ। ਦੇਖੋ, ਸੁੱਖ ਨਾਲ ਸਾਡਾ ਮਨੀ ਪਲਾਂਟ ਤਾਂ ਦੇਖੋ ਗਮਲੇ ਤੇ ਵੀ ਹੇਠਾਂ ਫਿਰਦੀਆਂ ਨੇ ਟਾਹਣੀਆਂ, ਇਹ ਬਹੁਤ ਜ਼ਿਆਦਾ ਵੱਧਦਾ ਏ। ਦੇਖੋ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ ਵੀ ਤੁਹਾਡੇ ਮਨੀ ਪਲਾਂਟ ਦੇ ਪੱਤੇ ਪੀਲੇ ਹੁੰਨੇ ਆ। ਦੇਖੋ ਜੀ, ਪੱਤੇ ਨੇ ਝੜ ਕੇ ਤਾਂ ਨਾ ਪੀਲਾ ਤਾਂ ਹੋਣਾ ਹੀ ਹੋਣਾ ਤੇ ਸਾਡੇ ਮਨੀ ਪਲਾਂਟ ਦੇ ਵਿੱਚ ਵੀ ਬਹੁਤ ਜ਼ਿਆਦਾ ਪੱਤੇ ਪੀਲੇ ਹੋਏ ਪਏ ਆ। ਇਹਦਾ ਕੋਈ ਖਾਸ ਗੱਲ ਨਹੀਂ ਹੈਗੀ, ਤੁਸੀਂ ਇਹਦੇ ਵਿੱਚੋਂ ਨਾ ਜਿੰਨੇ ਵੀ ਪੀਲੇ ਪੱਤੇ ਹੁੰਨੇ ਆ ਇਸ ਤਰ੍ਹਾਂ ਉਹਨੂੰ ਤੋੜ ਕੇ ਬਾਹਰ ਸਿੱਟ ਦਿਆ ਕਰੋ। ਤੇ ਮੈਂ ਹਫ਼ਤੇ ਦੇ ਵਿੱਚ ਇਹਦੇ ਵਿੱਚ ਨਾ ਕਈ ਵਾਰ ਕੋਈ ਕੱਖ ਹੋ ਜਾਂਦਾ, ਪੀਲੇ ਪੱਤੇ ਹੋ ਜਾਂਦੇ ਆ, ਉਹ ਆਪਾਂ ਇਹਦੀ ਸਫਾਈ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਇਹਨੂੰ ਤੁਸੀਂ ਨਾ ਸਵੇਰੇ ਸ਼ਾਮ ਇਹਦੀ ਕੇਅਰ ਕਰਿਆ ਕਰੋ, ਪਾਣੀ ਪੂਣੀ ਦੇਖਿਆ ਕਰੋ ਤੇ ਇਹਨੂੰ ਬਿਲਕੁਲ ਨਾ ਸੁੱਕਾ ਨਾ ਛੱਡਿਆ ਕਰੋ ਇਸ ਤਰ੍ਹਾਂ ਮਨੀ ਪਲਾਂਟ ਨੂੰ। ਕਈ ਵਾਰ ਇਹਦੇ ਵਿੱਚ ਨਾ ਕੱਖ ਪੈਦਾ ਹੋ ਜਾਂਦੇ ਆ, ਫਿਰ ਉਹ ਵੀ ਜ਼ਿਆਦਾ ਖਰਾਬ ਕਰਦੇ ਆ। ਦੇਖੋ ਹੁਣ ਆਪਣੇ ਨਾ ਮਨੀ ਪਲਾਂਟ ਵਿੱਚੋਂ ਕਿੰਨਾ ਗਿੱਲਾ ਏ ਤੇ ਇਹਨੂੰ ਬਿਲਕੁਲ ਐ ਨਹੀਂ ਹੈਗਾ ਵੀ ਇਹ ਸੁੱਕਿਆ ਹੋਵੇ। ਇਹਦੇ ਵਿੱਚ ਡੇਲੀ ਦੀ ਡੇਲੀ ਨਾ ਤੁਸੀਂ ਨਾ ਪਾਣੀ ਪਾਉਣਾ ਜ਼ਰੂਰੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਨਾ ਸਫਾਈ ਕਰਦੇ ਆ, ਜਿੰਨੇ ਵੀ ਇਹਦੇ ਵਿੱਚ ਨਾ ਕੂੜਾ ਕਬਾੜ ਜਿਹਾ ਨਾ ਉਹ ਆਪਾਂ ਨੇ ਸਾਰਾ ਹੀ ਕੱਢ ਦੇਣਾ। ਦੇਖੋ, ਨਾਲੇ ਤਾਂ ਆਪਣਾ ਮਨੀ ਪਲਾਂਟ ਜਿਹੜਾ ਸਾਫ ਸੁਥਰਾ ਵੀ ਵਧੀਆ ਲੱਗੂਗਾ, ਨਾਲੇ ਉਹ ਜਿਹੜੀ ਨਾ ਕੇਅਰ ਵੀ ਕਰੂਗਾ। ਜਿਵੇਂ ਹੁਣ ਆਪਾਂ ਨਾ ਜਿਵੇਂ ਆਪਾਂ ਸਬਜ਼ੀਆਂ ਬੀਜ ਲੈਂਦੇ ਘਰ ਦੇ ਵਿੱਚ, ਉਹਦੀ ਆਪਾਂ ਗੜਾਈ ਜ਼ਰੂਰ ਕਰਨੀ ਉਹ ਕਰਨੀ ਆ। ਜਿੰਨੀ ਉਹਨੂੰ ਖੁਰਪੇ ਨਾਲ ਗੜਾਈ ਕਰੂੰਗੇ ਨਾ, ਉਨੀਆਂ ਸਬਜ਼ੀਆਂ ਵੱਧਦੀਆਂ ਫੁੱਲਦੀਆਂ ਨੇ ਤੇ ਫਲ ਵੀ ਜ਼ਿਆਦਾ ਲੱਗਦਾ ਹੈ। ਆਪਾਂ ਨੇ ਇਹਦੇ ਵਿੱਚੋਂ ਨਾ ਸਾਰੇ ਪੀਲੇ ਪੱਤੇ ਕੱਢ ਦੇਣੇ ਆ ਤੇ ਆਪਣਾ ਮਨੀ ਪਲਾਂਟ ਫਿਰ ਦੇਖਣ ਨੂੰ ਵੀ ਸੋਹਣਾ ਲੱਗੂਗਾ। ਤੇ ਦੋ ਬੋਤਲਾਂ ਦੇ ਵਿੱਚ ਮਨੀ ਪਲਾਂਟ ਅੰਦਰ ਲਾਇਆ ਹੋਇਆ। ਤੇ ਕੱਲ ਮੇਰੀ ਨਾ ਇੱਥੇ ਇੱਕ ਭੈਣ ਹੈ ਖੰਨੇ, ਉਹਨੇ ਬਿਊਟੀ ਪਾਰਲਰ ਦਾ ਨਾ ਕੋਰਸ ਕਰਦੀ ਆ, ਮੈਂ ਵੀ ਉਹਦੇ ਕੋਲ ਜਾਂਦੀ ਆ ਉਸੀ ਦੁਕਾਨ ਵਿੱਚ। ਉਹ ਕਹਿੰਦੀ ਦੀਦੀ ਵੀ ਤੁਹਾਡਾ ਮਨੀ ਪਲਾਂਟ ਬਹੁਤ ਵਧੀਆ, ਵੀ ਕਿਸੇ ਕੋਈ ਜਾਂ ਡੱਬੇ ਦੇ ਵਿੱਚ ਜਾਂ ਗਮਲੇ 'ਚ ਪਾ ਕੇ ਨਾ ਤੁਸੀਂ ਮੈਨੂੰ ਦੇ ਕੇ ਜਾਇਓ ਜ਼ਰੂਰ। ਚਲੋ ਜੀ, ਸਾਡੇ ਘਰਾਂ ਨਾ ਗਮਲੇ ਪਏ ਤੇ ਉਹਦੇ ਭੈਣ ਵਾਸਤੇ ਨਾ ਆਪਾਂ ਨੇ ਨਾ ਦੋ ਗਮਲੇ ਤਿਆਰ ਕਰਕੇ ਦੇਣੇ ਆ ਭੈਣ ਨੂੰ। ਭੈਣ ਨੂੰ ਵੀ ਬੂਟਿਆਂ ਦਾ ਬਹੁਤ ਸ਼ੌਂਕ ਆ। ਕਹਿੰਦੀ ਦੀਦੀ ਮੈਂ ਦੋ ਤਿੰਨ ਵਾਰੀ ਲਾਏ ਆ, ਪਤਾ ਨਹੀਂ ਕੀ ਗੱਲ ਆ, ਕਹਿੰਦੀ ਉਹ ਵੱਧਦੇ ਨਹੀਂ ਹੈਗੇ, ਸੁੱਕ ਗਏ ਆ। ਮੈਂ ਕਿਹਾ ਸਾਡੇ ਤਾਂ ਇੰਨਾ ਜ਼ਿਆਦਾ ਮਨੀ ਪਲਾਂਟ ਹੋਇਆ ਪਿਆ ਨਾ। ਦੇਖੋ ਜੀ, ਇੰਨਾ ਕੂੜਾ ਕਬਾੜ ਆ ਨਾ ਇਹਦੇ ਵਿੱਚ ਨਾ। ਰੇਖਾ, ਹੁਣ ਪਤਾ ਕੀ ਕਰਨਾ ਆਪਾਂ ਨੇ? ਕੋਈ ਨਾ ਇੱਕ ਡੱਕਾ ਜਿਹਾ ਕੱਢ ਕੇ ਨਾ ਜਿਹੜੀਆਂ ਇਹਦੀਆਂ ਟਾਹਣੀਆਂ ਹੇਠਾਂ ਨੂੰ ਜਾਂਦੀਆਂ ਨਾ, ਇਹ ਟਾਹਣੀਆਂ ਸਾਰੀਆਂ ਉੱਪਰ ਨੂੰ ਕਵਰ ਕਰਨੀਆਂ ਆਪਾਂ ਨੇ।
ਇਹ ਤਾਂ ਟੁੱਟ ਗਿਆ।
ਕੋਈ ਨਾ, ਇਹ ਤਾਂ ਆਪਾਂ ਨੇ ਗਮਲੇ ਦੇ ਵਿੱਚ ਲਾ ਦੇਣਾ। ਦੇਖ, ਇਹਦੇ ਵਿੱਚ ਕੂੜਾ ਕਬਾੜ ਕੱਢਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਮਨੀ ਪਲਾਂਟ ਲਾਉਣ ਨਾਲ ਨਾ ਘਰ ਦੇ ਵਿੱਚ ਨਾ ਮਨੀ ਦਾ ਵੀ ਵਾਧਾ ਹੁੰਦਾ ਏ ਤੇ ਦੇਖਣ ਨੂੰ ਵੀ ਵਧੀਆ ਲੱਗਦਾ ਏ।
ਚਲੋ ਜੀ, ਫਿਰ ਆਪਾਂ ਚਾਹ ਪੱਤੀ ਬਾਰੇ ਵੀ ਦੱਸਾਂਗੇ ਵੀ ਇਹਦੀ ਜਿਹੜੀ ਮੇਰੀਆਂ ਭੈਣਾਂ ਬਾਰ-ਬਾਰ ਕਹੀ ਜਾਂਦੀਆਂ ਵੀ ਸਾਡੀ ਸਾਡਾ ਮਨੀ ਪਲਾਂਟ ਵੱਧਦਾ ਨਹੀਂ ਹੈਗਾ, ਉਹ ਪੀਲੇ ਪੀਲੇ ਪੱਤੇ ਆਈ ਜਾਂਦੇ, ਉਹਦੇ ਵਾਸਤੇ ਵੀ ਆਪਾਂ ਤੁਹਾਨੂੰ ਅੱਜ ਜਾਣੀ ਜਾਣਕਾਰੀ ਦਿੰਨੇ ਆ। ਤੇ ਸਪੈਸ਼ਲ ਅੱਜ ਨਾ ਮੈਂ ਟਾਈਮ ਕੱਢ ਕੇ ਨਾ ਮਨੀ ਪਲਾਂਟ ਤੇ ਵੀਡੀਓ ਬਣਾਉਣ ਲੱਗੀ ਆ। ਦੇਖੋ ਜੀ, ਅੱਜ ਮੇਰਾ ਨਾ ਬਿਲਕੁਲ ਵੀ ਦਿਲ ਨਹੀਂ ਤਾਂ ਕਰਦਾ ਹੈਗਾ, ਅੱਜ ਮੇਰਾ ਸਿਰ ਜਿਹਾ ਦੁਖੀ ਜਾਂਦਾ ਤਾਂ ਮੈਂ ਕਿਹਾ ਨਹੀਂ, ਮੈਂ ਆਪਣੀਆਂ ਭੈਣਾਂ ਨੂੰ ਨਾਰਾਜ਼ ਨਹੀਂ ਕਰਨਾ ਹੈਗਾ। ਮੇਰੀਆਂ ਭੈਣਾਂ ਦੇ ਇੰਨੇ ਜ਼ਿਆਦਾ ਕਮੈਂਟ ਆਉਣੇ ਨਾ, ਉਹ ਮਨੀ ਪਲਾਂਟ ਬਾਰੇ ਪੁੱਛੀ ਜਾਂਦੀਆਂ, ਦੀਦੀ ਕਿੱਥੋਂ ਮਿਲਦਾ ਏ? ਦੇਖੋ ਜੀ, ਜਿੱਦਣ ਆਪਾਂ ਨਰਸਰੀ ਤੇ ਗਏ ਤੇ ਨਾ ਮਾਲੀ ਕੋਲ, ਕੋਈ ਵੀ ਮਾਲੀ ਹੋਵੇ ਤੁਹਾਡੇ ਸ਼ਹਿਰ ਦੇ ਆਲੇ ਦੁਆਲੇ, ਉਹਦੇ ਕੋਲ ਨਾ ਜਿਹੜੇ ਵੀ ਬੂਟੇ ਵੇਚਦੇ ਆ, ਹਰੇਕ ਮਾਲੀ ਦੇ ਕੋਲ ਮਨੀ ਪਲਾਂਟ ਮਿਲ ਜੂਗਾ ਤੁਹਾਨੂੰ। ਇੱਕ ਬਹੁਤ ਬੜੇ ਬੜੇ ਪੱਤਿਆਂ ਵਾਲਾ ਹੁੰਦਾ ਏ, ਉਹ ਵੀ ਮਿਲ ਜੂਗਾ। ਜੇ ਘਰ ਦੇ ਵਿੱਚ ਆਪਾਂ ਨੇ ਲਾਉਣਾ ਨਾ, ਉਹ ਛੋਟੇ ਪੱਤਿਆਂ ਵਾਲਾ ਹੀ ਮਨੀ ਪਲਾਂਟ ਵਧੀਆ ਰਹਿੰਦਾ। ਦੇਖੋ ਜੀ, ਉਹਦੇ ਤਾਂ ਨਾ ਐਡੇ ਐਡੇ ਪੱਤੇ ਹੁੰਦੇ, ਉਹ ਤਾਂ ਬਹੁਤ ਜ਼ਿਆਦਾ ਸੁਸਰਾ ਹੋ ਜਾਂਦਾ, ਉਹ ਤਾਂ ਫੇਰ ਨਾ ਸਾਂਭਿਆ ਨਹੀਂ ਸਾਂਭਿਆ ਜਾਂਦਾ ਹੈਗਾ। ਉਹਦੇ ਵਾਸਤੇ ਨਾ ਬਹੁਤ ਬੜਾ ਫਿਰ ਦਰਖਤ ਹੀ ਚਾਹੀਦਾ। ਵੜਦੀ ਆ।
आप भुट्टा का देखभाल बहुत अच्छा से करते हैं, इसलिए अपना भुट्टा जो बहुत अच्छा हो गया।
ਜੇ ਹੁਣ ਬੂਟੇ ਦੀ ਦੇਖਭਾਲ ਨਹੀਂ ਨਾ ਕਰੂੰਗੇ, ਫਿਰ ਬੂਟੇ ਨੇ ਵਧਣਾ ਫੁੱਲਣਾ ਵੀ ਨਹੀਂ ਹੈਗਾ। ਜਿਵੇਂ ਭੁੱਖੇ ਭੁੱਖੇ ਪਿਆਸੇ ਬੰਦੇ ਨੂੰ ਪਾਣੀ ਦੀ ਲੋੜ ਹੁੰਦੀ ਆ ਨਾ, ਖਾਣੇ ਦੀ ਲੋੜ ਹੁੰਦੀ ਆ, ਇਹ ਬੂਟਿਆਂ ਨੂੰ ਵੀ ਨਾ ਇਸ ਤਰ੍ਹਾਂ ਹੀ ਲੋੜ ਹੁੰਦੀ ਆ।
इस इसको भी इसको भी कर इसमें इसमें लगाने के लिए इस लोग को काट लीजिए।
ਕੋਈ ਨਾ, ਪਹਿਲਾਂ ਮੈਨੂੰ ਇਹਦੇ ਚੰਗੀ ਤਰ੍ਹਾਂ ਸਫਾਈ ਕਰਨ ਦੇ। ਸਫਾਈ ਕਰਨ ਤੇ ਬਾਅਦ ਨਾ ਗਮਲਿਆਂ ਦੇ ਵਿੱਚ ਮਿੱਟੀ ਪਾਈ ਹੋਈ ਆ, ਫਿਰ ਉਹਦੇ ਵਿੱਚ ਆਪਾਂ ਨੇ ਜਦੇ ਲਾ ਦੇਣਾ। ਆਹ ਕੈਂਚਾ ਥੋੜਾ ਜਿਹਾ ਨਾ ਲਵਾਉਣੇ ਵਾਲਾ ਪੜ ਜਾ ਨਿਕਲਿਆ,
ये मेरी छोटी है, दीदी का बड़ा है।
ਉਹਦਾ ਬੜਾ ਛੋਟਾ ਤਾਂ ਮਿਲ ਜਾਂਦਾ ਹੁੰਦਾ।
एक ही मिला और किधर मिला? हम तो और बोल रहा था चार पांच ही।
ਚੱਲ ਇਹਦੇ ਹੁਣ ਸਫਾਈ ਹੋ ਗਈ ਚੰਗੀ ਤਰ੍ਹਾਂ। ਲਿਆ ਰੇਖਾ, ਹੁਣ ਤੇ ਕਿੰਨਾ ਦੇਖਣ ਨੂੰ ਵੀ ਸੋਹਣਾ ਲੱਗਦਾ ਏ ਤੇ ਐਨ ਸਾਫ ਸੁਥਰਾ ਜਿਹਾ ਹੋ ਗਿਆ। ਲਿਆ ਇਹਦੀ ਨਾ ਟਾਹਣੀ ਕੱਟ ਕੇ ਨਾ ਗਮਲੇ ਦੇ ਵਿੱਚ ਲਾ ਦਈਏ। ਦੇਖੋ ਜੀ, ਜਿਹੜੀਆਂ ਆਪਣੀਆਂ ਟਾਹਣੀਆਂ ਨਾ ਹੇਠਾਂ ਨੂੰ ਜਾਂਦੀਆਂ ਨਾ, ਆਪਾਂ ਨੇ ਕਿਆ ਕਰਨਾ, ਕੈਂਚੇ ਦੇ ਨਾਲ ਨਾ ਇਹਨੂੰ ਨਾ ਇੱਥੇ ਤੇ ਇਹਦੀ ਇਹਨਾਂ ਦੀ ਕਟਿੰਗ ਕਰ ਲੈਣੀ ਆ। ਕਟਿੰਗ ਕਰਕੇ ਨਾ ਇਹ ਫੜ ਕੇ ਰੱਖ ਤੇ ਟਾਹਣੀ ਹੇਠ। ਆਹ ਟਾਹਣੀ ਦੇਖ ਲੈ ਕਿੰਨੀ ਵਧੀ ਹੋਈ ਹੈ। ਕਿੰਨੀਆਂ ਹੋ ਗਈਆਂ? ਆਪਾਂ ਨੂੰ ਛੇ ਟਾਹਣੀਆਂ ਚਾਹੀਦੀਆਂ ਨੇ। ਇੱਕ ਟਾਹਣੀ ਹੋਰ ਕਟਿੰਗ ਕਰ ਲੈਂਦੇ ਹਾਂ। ਦੂਜੇ ਲੋਟ ਕੇ ਇਹਨੇ ਖਿੱਚ ਕੇ ਨਾਲ ਨਹੀਂ ਨਾ ਕਰਨੀ ਚਾਹੀਦੀ ਹੈਗੀ। ਲਿਆ ਮੈਨੂੰ ਫੜਾ ਦੇ ਉਰੇ ਗਮਲਾ, ਗਮਲੇ ਦੇ ਵਿੱਚ ਲਾ ਦਈਏ। ਦੇਖੋ ਜੀ, ਆ ਸਾਡੇ ਘਰ ਨਾ ਗਮਲੇ ਪਏ ਤੇ
पांच हुए।
ਕਿੰਨਾ ਹੋਇਆ, ਇੱਕ ਹੋਰ ਕੱਟ ਲੈਂਦੇ। ਚੱਲ ਇਹਦੇ ਵਿੱਚ ਨਾ ਕੋਈ ਡਲੀ ਡੁਲੀ ਨਹੀਂ ਚਾਹੀਦੀ ਹੈਗੀ, ਮਿੱਟੀ ਨਾ ਐਨ ਪੱਧਰ ਜੀ ਹੋਵੇ। ਦੇਖੋ ਆਪਾਂ ਨੇ ਕਿਆ ਕਰਨਾ ਨਾ, ਜਿਹੜੀਆਂ ਇਹਦੀਆਂ ਹੇਠਾਂ ਵਾਲੀਆਂ ਇੰਨੀਆਂ ਕੁ ਪੱਤੀਆਂ ਨਾ, ਇੰਨੀਆਂ ਕੁ ਪੱਤੀਆਂ ਆਪਾਂ ਨੇ ਤੋੜ ਦੇਣੀਆਂ। ਪੱਤੀਆਂ ਤੋੜ ਕੇ ਨਾ ਇਸ ਤਰ੍ਹਾਂ ਨੇ ਆਪਾਂ ਨੇ ਮਿੱਟੀ ਦੇ ਵਿੱਚ ਨਾ ਤਿੰਨ ਬੂਟੇ ਲਾ ਦੇਣੇ ਆ।
ਮਿੱਟੀ ਦੇ ਵਿੱਚ ਤਾਂ ਨਾ ਰੇਖਾ ਬਹੁਤ ਛੇਤੀ ਗਰੋਥ ਕਰਦਾ ਬੂਟਾ।
ये।
ਹਾਂ, ਜਮਾਂ ਹੀ ਨਾ ਜਦ ਮੈਂ ਮਾਲੀ ਤੇ ਲੈ ਕੇ ਆਈ ਸੀ ਨਾ ਬੂਟਾ ਨਾ, ਬਸ ਇਸ ਤਰ੍ਹਾਂ ਦੀ ਇੱਕ ਟਾਹਣੀ ਸੀ, ਬਸ ਆ ਕੇ ਇਹਦੇ ਵਿੱਚ ਦੇਸੀ ਰੇਹ ਪਾਤਾ, ਦੇਸੀ ਰੇਹ ਪਾ ਕੇ ਚਾਹ ਪੱਤੀ ਪਾਤੀ, ਵੀ ਬੂਟਾ ਨਾ ਦਿਨਾਂ ਦੇ ਵਿੱਚ ਇੰਨੀ ਜ਼ਿਆਦਾ ਗਰੋਥ ਕਰ ਗਿਆ ਨਾ।
हम्म।
ਜਿਹੜੇ ਆਪਣੇ ਅੰਦਰ ਕੋਠੀ 'ਚ ਲੱਗੇ ਨਹੀਂ ਹੋਏ ਹੈਗੇ, ਉਹਦੇ ਵਿੱਚ ਬੋਤਲਾਂ 'ਚ, ਉਹ ਦੇਖ ਲੈ ਕਿੰਨੇ ਸੋਹਣੇ ਗਰੋਥ ਕਰ ਗਏ ਨੇ।
हम्म।
ਦੇਖ ਕਿੰਨਾ ਸੋਹਣਾ ਲੱਗਦਾ। ਲਿਆ, ਮਿੱਟੀ ਵੀ ਗਿੱਲੀ ਹੈ ਨਾ ਥੋੜੇ ਜਿਹੇ ਵਿੱਚ, ਫਿਰ ਆਪਾਂ ਨੇ ਨਾ ਇਹਦੇ ਇਹਦੇ ਵਿੱਚ ਐਂ ਕਰ, ਆਹ ਪੀਪੀ ਖੋਲ ਚਾਹ ਪੱਤੀ ਵਾਲੀ, ਇਹਦਾ ਨਾਲ ਦੇ ਨਾਲ ਆਪਾਂ ਚਾਹ ਪੱਤੀ ਵੀ ਪਾ ਦਈਏ। ਇਹ ਜਿਹੜਾ ਆਪਾਂ ਨੇ ਗਮਲੇ ਦੇ ਵਿੱਚ ਮਨੀ ਪਲਾਂਟ ਲਾਉਣਾ ਨਾ, ਇਹਦੇ ਵਿੱਚ ਨਾ ਤਿੰਨ ਟਾਹਣੀਆਂ ਜ਼ਰੂਰੀ ਨੇ ਲਾਉਣ ਵਾਸਤੇ। ਦੇਖੋ ਜੀ, ਜਿਹੜੀ ਇਹ ਚਾਹ ਪੱਤੀ ਆ ਨਾ, ਰੇਖਾ ਇਹਦਾ ਢੱਕਣ ਖੋਲ, ਆਪਾਂ ਦੱਸੀਏ ਭੈਣਾਂ ਨੂੰ। ਦੇਖੋ ਜੀ, ਇਹ ਬਸ ਇਸ ਤਰ੍ਹਾਂ ਨਾ ਕਰ। ਦੇਖੋ ਜੀ, ਇਹ ਜਿਹੜੀ ਚਾਹ ਪੱਤੀ ਆ ਨਾ, ਜਿਵੇਂ ਆਪਾਂ ਹੁਣ ਚਾਹ ਬਣਾਉਨੇ ਆ, ਉਹਦੇ ਵਿੱਚ ਆਪਾਂ ਮਿੱਠਾ ਵੀ ਪਾਉਂਦੇ ਆ, ਦੁੱਧ ਵੀ ਪਾਉਂਦੇ ਆ, ਤੇ ਉਹਦੇ ਨਾਲ ਨਾ ਚਾਹ ਪੱਤੀ ਪਾਉਣ ਨਾਲ ਨਾ ਫਿਰ ਫੰਗਸ ਲੱਗਣ ਦਾ ਡਰ ਰਹਿੰਦਾ ਏ। ਦੇਖੋ ਜੀ, ਇਹ ਹੈਗੀ ਆ ਡੇਢ ਕਿਲੋ ਹੈਗੀ ਆ ਚਾਹ ਪੱਤੀ। ਰੁਕ ਜਾ, ਚਾਹ ਪੱਤੀ ਆ। ਮੈਂ ਕਿਆ ਕਰਿਆ, ਇਹਨੂੰ ਨਾ ਇੱਕ ਟੱਬ ਦੇ ਵਿੱਚ ਪਾਣੀ ਪਾ ਕੇ ਨਾ ਇਸ ਤਰ੍ਹਾਂ ਚਾਹ ਪੱਤੀ ਨੂੰ ਚੰਗੀ ਤਰ੍ਹਾਂ ਗਿੱਲਾ ਕਰ ਲਿਆ। ਗਿੱਲਾ ਕਰਕੇ ਨਾ ਫਿਰ ਨਾ ਉਹ ਪਾਣੀ ਵਿੱਚੇ ਦਾ ਛਿੱਟਾ ਜਿਹਾ ਦੇਤਾ, ਬਹੁਤਾ ਪਾਣੀ ਵੀ ਨਹੀਂ ਪਾਇਆ ਹੈਗਾ। ਉਹ ਫਿਰ ਜਦੋਂ ਗਿੱਲੀ ਗਿੱਲੀ ਜੀ ਹੋ ਗਈ ਨਾ ਚਾਹ ਪੱਤੀ, ਫਿਰ ਆਪਾਂ ਨੇ ਕੱਪੜਾ ਵਿਛਾ ਕੇ ਨਾ ਉਹਨੂੰ ਨਾ ਚੰਗੀ ਤਰ੍ਹਾਂ ਧੁੱਪਾਂ ਸੁਕਾ ਲਿਆ ਏ। ਧੁੱਪਾਂ ਐਨ ਦੋ ਦਿਨ ਚਾਹ ਪੱਤੀ ਆਪਣੀ ਸੁੱਕਦੀ ਰਹੀ ਆ। ਉਸ ਤੇ ਮਗਰੋਂ ਸੁਕਾ ਕੇ ਨਾ ਆਪਾਂ ਨੇ ਸਪੈਸ਼ਲ ਪੇ ਪੀਪੀ ਦੇ ਵਿੱਚ ਪਾ ਦਿੱਤੀ ਹੈ। ਦੇਖੋ ਜੀ, ਜੇ ਆਪਾਂ ਚਾਹ ਪੱਤੀ ਨੂੰ ਉਬਾਲਦੇ ਆ ਨਾ, ਉਬਾਲਣ ਦੇ ਨਾਲ ਜਿਹੜਾ ਉਹਦਾ ਅਸਰ ਹੁੰਦਾ ਨਾ, ਉਹ ਸਾਰਾ ਹੀ ਨਿਕਲ ਜਾਂਦਾ ਏ। ਉਹ ਤਾਂ ਆਪਣੀ ਨਾਲੀ ਦੇ ਵਿੱਚ ਚਲੇ ਜਾਂਦੀ ਹੈ ਚਾਹ ਪੱਤੀ ਜਿਹੜੀ ਆਪਾਂ ਉਬਾਲਦੇ ਹੁੰਦੇ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ ਵੀ ਉਹਨੂੰ ਆਪਾਂ ਵਰਤੋਂ ਚ ਲੈਂਦੇ। ਪਹਿਲਾਂ ਅਸੀਂ ਦੋ ਤਿੰਨ ਵਾਰੀ ਪਾਈ ਆ, ਚਲੋ ਉਹਨੇ ਅਸਰ ਤਾਂ ਵਧੀਆ ਦਿਖਾਇਆ ਏ। ਉਸ ਤੇ ਮਗਰੋਂ ਫੇਰ ਅਸੀਂ ਸਪੈਸ਼ਲ ਇਸ ਤਰ੍ਹਾਂ ਚਾਹ ਪੱਤੀ ਬਣਾ ਕੇ ਰੱਖੀ ਆ ਤੇ ਹੁਣ ਇਹ ਬਹੁਤ ਵਧੀਆ ਅਸਰ ਕਰਦੀ ਆ। ਲਿਆ ਰੇਖਾ, ਜਿੱਦਣ ਇਹ ਖਤਮ ਹੋ ਗਈ ਨਾ, ਫੇਰ ਆਪਾਂ ਨੇ ਇਹਦੇ ਵਿੱਚ ਚਾਹ ਪੱਤੀ ਪਾ ਦੇਣੀ ਆ। ਪਾ ਦੇ, ਇੱਕ ਚਮਚਾ ਪਾ ਦੇ ਪੂਰਾ। ਚਲੋ ਜੀ, ਹੁਣ ਆਪਾਂ ਨੇ ਕੀ ਕਰਨਾ ਨਾ, ਇਹ ਜਿਹੜੀ ਚਾਹ ਪੱਤੀ ਹੈ ਨਾ, ਇਹ ਜ਼ਿਆਦਾ ਅਸਰ ਕਰੂਗੀ। ਇਹ ਬਿਨਾਂ ਉਬਾਲੇ ਤੋਂ ਆ, ਬਸ ਪਾਣੀ ਦੇ ਵਿੱਚ ਇਸ ਤਰ੍ਹਾਂ ਗਿੱਲੀ ਕਰਕੇ ਨਾ ਆਪਾਂ ਨੇ ਦੋ ਦਿਨ ਧੁੱਪਾਂ ਦੇ ਵਿੱਚ ਸੁਕਾ ਲਈ ਆ। ਹੁਣ ਇਹਦਾ ਅਸਰ ਵਿੱਚੇ ਰਹੂਗਾ। ਜਿਹੜੀ ਦੂਜੀ ਆਪਾਂ ਚਾਹ ਪੀਂਦੇ ਆ, ਉਹਦਾ ਅਸਰ ਤਾਂ ਫਿਰ ਉਬਾਲੀ ਹੋਈ ਦਾ ਅਸਰ ਨਿਕਲ ਜਾਂਦਾ ਏ, ਉਹ ਫਿਰ ਵਾਲਾ ਅਸਰ ਕਰਦੀ ਨਹੀਂ ਹੈਗੀ। ਜੇ ਤੁਸੀਂ ਇਸ ਤਰ੍ਹਾਂ ਬੂਟੇ ਦੇ ਵਿੱਚ ਪਾਉਂਗੇ ਨਾ, ਬਹੁਤ ਛੇਤੀ ਗਰੋਥ ਕਰੂਗਾ ਤੇ ਇਹਦੇ ਪੀਲੇ ਪੱਤੇ ਵੀ ਨਹੀਂ ਹੋਣਗੇ। ਇਸ ਤਰੀਕੇ ਨਾਲ ਤੁਸੀਂ ਨਾ ਚਾਹ ਪੱਤੀ ਪਾ ਕੇ ਜ਼ਰੂਰ ਦੇਖਿਓ। ਰੇਖਾ ਲੈ ਫੜ, ਇਹਨਾਂ ਨੂੰ ਹੇਠਾਂ ਰੱਖ ਦੇ, ਉਹਦੇ ਵਿੱਚ ਵੀ ਪਾਉਨੇ ਆ, ਰੱਖ ਦੇ ਇਹਨੂੰ।
बड़ी वाला में। बड़ी वाला।
ਤੇ ਨਾਲੇ ਜਿਹੜਾ ਆਪਣਾ ਬੂਟਾ ਨਾ, ਉਹ ਵੀ ਐਨ ਪੂਰੇ ਨਾ ਹਰੇ ਵਾਈ ਪਰ ਰਹੂਗਾ।
किधर रखना है?
ਇਹਨੂੰ ਹੇਠਾਂ ਰੱਖ ਦੇ, ਚਾਹ ਪੱਤੀ ਨੂੰ ਹੇਠ ਰੱਖ ਦੇ, ਬਾਅਦ ਵਿੱਚ ਤੇ ਇਹਦੇ ਵਿੱਚ ਪਾਉਨੇ ਆ।
इसको किधर रखना है?
ਇਹਨੂੰ ਨੀਚੇ ਰੱਖ ਦੇ।
ਉੱਥੇ ਤੇ ਐਂ ਕਰ, ਇੱਕ ਨਾ ਉੱਥੇ ਨਾ ਉਹ ਵੀ ਰੱਖ ਦਿੰਦੇ ਉੱਥੇ ਤੇ ਨਾ ਇੱਕ ਡੱਕਾ ਜਿਹਾ ਲੈ ਕੇ ਆ, ਇਹਦੇ ਉਹ ਕਰਕੇ ਨਾ ਇਹਨੂੰ ਚੰਗੀ ਤਰ੍ਹਾਂ ਸਪੋਰਟ ਦਈਏ ਡੱਕੇ ਦੀ।
ये दोनों को उसके ऊपर रख दीजिए। इसमें रहेगा तो देखिए इसमें फंस भी।
ਇੱਕ ਐਂ ਕਰ, ਇੱਕ ਇਹੋ ਜਿਹਾ ਹੋਰ ਲੈ ਕੇ ਆ।
ऐसा भले एक और लाएगा।
ਖਾ ਲਿਆ ਜੇ ਤੈਨੂੰ ਇੱਥੇ ਇੱਕ ਮਿਲਦਾ ਨਾ, ਫਿਰ ਇਹਦੀ ਜਿਹੜੀਆਂ ਟਾਹਣੀਆਂ ਨਾ ਉਹ ਇੱਧਰ ਉੱਧਰ ਜਾਈ ਜਾਂਦੀਆਂ। ਲਿਆ ਚੱਲ, ਇਹ ਇਹ ਨਹੀਂ ਹੋਣਾ ਹੈਗਾ, ਤੂੰ ਦੋ ਡੱਕੇ ਹੀ ਲਿਆ ਮੋਟੇ ਮੋਟੇ ਜਿਹੇ। ਇਹ ਟਾਹਣੀਆਂ ਨਾ ਫਿਰ ਉੱਪਰ ਨੂੰ ਜਾਣਗੀਆਂ।
इसका भी कर दीजिए।
ਜੇ ਇੱਕ ਇੱਕ ਡੱਕਾ ਹੋਰ ਦੇ, ਉਹ ਪਰਲਾ ਡੱਕਾ ਦੇ ਦੇ। ਐ ਚੰਗੀ ਤਰ੍ਹਾਂ ਸਾਫ਼ ਕਰਦੇ, ਸਾਫ਼ ਕਰਕੇ ਨਾ ਫਿਰ ਇਹਨੂੰ ਉਹ ਕਰਦੇ ਆ। ਬੂਟਾ ਵੀ ਨਾ ਦੇਖ ਰੇਖ ਤੋਂ ਬਿਨਾਂ ਨਹੀਂ ਬਚਦਾ ਹੈਗਾ ਦੇਵੀ।
किधर गए थे अभी? तो इधर इधर का भी बाकी है।
ਕਿੰਨਾ ਕੁ ਰਹਿ ਗਿਆ ਹਲੇ? ਇਹ ਹਲੇ ਛੋਟੀਆਂ ਛੋਟੀਆਂ ਏ, ਇਹ ਉੱਪਰ ਨੇ ਉੱਪਰ ਨੂੰ ਹੋ ਜਾਣਾ। ਜਿਹੜੀ ਇਹ ਵਾਧੂ ਟਾਹਣੀਆਂ ਹੈ ਨਹੀਂ ਨਾ, ਆਪਾਂ ਨੇ ਇਹਨਾਂ ਦੇ ਕੀ ਕਰਨੇ ਆ, ਦੇਖੀ ਇਸ ਤਰ੍ਹਾਂ ਨਾ ਮੈਂ ਆਪਣੀਆਂ ਭੈਣਾਂ ਵਾਸਤੇ ਦੱਸਦੀ ਹਾਂ, ਨੇੜੇ ਕੈਮਰਾ ਲਿਆਓ। ਤੇ ਆਪਣੇ ਕੋਲ ਨਾ ਜਿਹੜੀਆਂ ਵਾਧੂ ਵਾਧੂ ਟਾਹਣੀਆਂ ਹੈ ਨੇ, ਇਸ ਤਰ੍ਹਾਂ ਆਪਾਂ ਨੇ ਨਾ ਕੈਂਚੇ ਦੇ ਨਾਲ ਨਾ, ਹੱਥ ਨਾਲ ਨਹੀਂ ਤੁਸੀਂ ਇਹਨੂੰ ਤੋੜਨਾ ਹੈਗਾ, ਕੈਂਚੇ ਦੇ ਨਾਲ ਨਾ ਇਸ ਤਰ੍ਹਾਂ ਕੱਟ ਕਟਿੰਗ ਕਰ, ਕੈਂਚੇ ਦੇ ਨਾਲ ਤੁਸੀਂ ਇਸ ਤਰ੍ਹਾਂ ਨਾ ਕਟਿੰਗ ਕਰ ਦੇਣੀ ਆ, ਤੇ ਨਾਲੇ ਦੇਖਣ ਨੂੰ ਵੀ ਸੋਹਣਾ ਲੱਗੂਗਾ ਤੇ ਨਾਲੇ ਐਨ ਪੂਰੀ ਗਰੋਥ ਵੀ ਬਣੂਗੀ। ਦੇਖੋ ਜੀ, ਮਨੀ ਪਲਾਂਟ ਤਾਂ ਨਾ ਘਰ ਵਿੱਚ ਜ਼ਰੂਰ ਲਾਇਆ ਕਰੋ ਮੇਰੀਆਂ ਭੈਣਾਂ, ਤੇ ਘਰ ਵਿੱਚ ਲਾਉਣ ਨਾਲ ਨਾ ਬਰਕਤ ਆਉਂਦੀ ਆ ਤੇ ਮਨੀ ਦਾ ਵੀ ਵਾਧਾ ਹੁੰਦਾ ਏ। ਜਿੱਦਾਂ ਅਸੀਂ ਇਹ ਲਾਇਆ ਨਾ, ਸਾਨੂੰ ਇਹਦਾ ਬੈਨੀਫਿਟ ਬਹੁਤ ਜ਼ਿਆਦਾ ਮਿਲਿਆ ਹੋਇਆ। ਲਿਆ ਇੱਕ ਚਮਚਾ ਨਾ ਚਾਹ ਪੱਤੀ ਦਾ ਪਾ ਦੇ ਇਹਦੇ ਵਿੱਚ। ਚਲੋ ਜੀ, ਇਹਦੀ ਹੁਣ ਹੋ ਗਈ ਕਟਿੰਗ। ਅਸੀਂ ਇਹਨਾਂ ਹੋਰ ਬੂਟਿਆਂ ਨੂੰ ਪੁੱਛੀਏ ਨਾ ਪੁੱਛੀਏ, ਪਰ ਇਹਦੀ ਨਾ ਕੇਅਰ ਬਹੁਤ ਜ਼ਿਆਦਾ ਕਰਦੇ। ਚਲੋ ਜੀ, ਜਿੰਨਾ ਤੁਸੀਂ ਇਹਦੇ ਵਿੱਚ ਸਮਾਨ ਪਾਉਂਗੇ ਨਾ, ਤੁਹਾਨੂੰ ਨਾ ਬੈਨੀਫਿਟ ਬਹੁਤ ਜ਼ਿਆਦਾ ਮਿਲੂਗਾ। ਦੇਖੋ, ਮੈਂ ਤਾਂ ਇਹਦੀ ਸੰਭਾਲ ਬਹੁਤ ਜ਼ਿਆਦਾ ਕਰਦੀ ਹਾਂ। ਤੇ ਹੁਣ ਆਪਾਂ ਨੇ ਬੂਟੇ ਦੇ ਵਿੱਚ ਪਾ ਦਿੱਤੀ ਹੈ ਇਸ ਤਰ੍ਹਾਂ ਨਾ ਚਾਹ ਪੱਤੀ ਪਾ ਦਿੱਤੀ ਆ, ਤੇ ਮਾਰਨਿੰਗ ਵੇਲੇ ਇਹਨੂੰ ਲਾ ਦੂੰਗੇ ਆਪਾਂ ਪਾਣੀ। ਤੇ ਸਾਡੀ ਰੇਖਾ ਨੇ ਵੀ ਆਪਣੇ ਕਮਰੇ ਦੇ ਵਿੱਚ ਨਾ ਬੋਤਲ ਦੇ ਵਿੱਚ ਪਾ ਕੇ ਨਾ ਇਸ ਤਰ੍ਹਾਂ ਮਨੀ ਪਲਾਂਟ ਲਾਏ ਹੋਏ ਆ। ਕਹਿੰਦੀ ਉਸ ਦਿਨ ਕਾ ਨਾ ਦੀਦੀ ਹਮਾਰੇ ਘਰ ਮੇ ਨਾ ਬਹੁਤ ਜ਼ਿਆਦਾ ਨਾ ਬਰਕਤ ਆਉਣ ਲੱਗ ਗਈ ਹੈ। ਥੋੜਾ ਬਹੁਤਾ ਪੈਸਾ ਆਇਆ ਕਿ ਨਹੀਂ ਆਇਆ?
आया है।
ਕਿ ਕਿਤਨਾ ਕਾ ਆ ਗਿਆ?
ये नहीं बताने वाला है, नहीं बताएंगे।
ਅੱਛਾ, ਪਹਿਲਾਂ ਤੁਹਾਡੇ ਘਰ ਪੈਸਾ ਖੜਦਾ ਨਹੀਂ ਤਾਂ ਹੈਗਾ।
नहीं।
ਹੁਣ ਕਹਿੰਦੀ ਦੀਦੀ, ਜਿੱਦਣ ਕਾ ਮੈਂ ਮਨੀ ਪਲਾਂਟ ਕੋ ਪਾਣੀ ਪੂਣੀ ਪਾਉਣ ਲੱਗੀ ਆ ਨਾ, ਬਹੁਤ ਜ਼ਿਆਦਾ ਫਰਕ ਪੈ ਗਿਆ ਪੈਸੇ ਦਾ। ਦੱਸ ਵੀ ਭੈਣਾਂ ਨੂੰ ਦੱਸ ਮਨੀ ਪਲਾਂਟ ਬਾਰੇ।
आप लोग भी अपना अपना घर में लगाइए। देखिए दीदी बोल रहे तो हम भी लगाए हैं, लेकिन लगा के बहुत अच्छा है। ये लगाने से बहुत फायदा होगा। मेरा घर में मनी का मनी आने लगा है बहुत अच्छा से। ये लगाने से बहुत अच्छा है। पहले बहुत तकलीफ होता था, अभी कोई तकलीफ नहीं है, बहुत अच्छा है।
ਉਹ ਆਏ ਆ ਨਾ, ਇਹ ਲਾਉਣ ਦੇ ਨਾਲ ਨਾ ਘਰ ਦੇ ਵਿੱਚ ਬਰਕਤ ਵੀ ਰਹਿਣੀ ਸ਼ੁਰੂ ਹੋ ਜਾਂਦੀ ਆ ਤੇ ਪੈਸਾ ਆਉਂਦਾ ਵੀ ਬਹੁਤ ਹੈ। ਹਮੇਸ਼ਾ ਵੀ ਟਾਹਣੀਆਂ ਨੂੰ ਹੇਠਾਂ ਨਾ ਝੁਕਣ ਦਿਓ, ਉਹਨਾਂ ਨੂੰ ਇਸ ਤਰ੍ਹਾਂ ਸਪੋਰਟ ਲਾ ਕੇ ਨਾ ਉੱਪਰ ਨੂੰ ਜਾਣ ਦਿਓ, ਤਾਂ ਕਿ ਜਿਹੜੀ ਥੋੜੀ ਤਰੱਕੀ ਆ ਨਾ ਉੱਪਰ ਨੂੰ ਜਾਵੇ। ਹੈਂ, ਇਹਦੇ ਵਾਸਤੇ ਨਾ ਬਹੁਤ ਜ਼ਿਆਦਾ ਕਮੈਂਟ ਆਉਂਦੇ ਤੇ ਦੇਖੋ ਜੀ ਭੈਣੋ, ਜਿੰਨੀ ਕੁ ਜਾਣਕਾਰੀ ਹੈਗੀ ਤੀ ਮੈਂ ਤੁਹਾਨੂੰ ਦੇਤੀ ਹੈ। ਮੈਂ ਇਹਦੀ ਨਾ ਇਸ ਤਰ੍ਹਾਂ ਕੇਅਰ ਕਰਦੀ ਹਾਂ। ਦੇਖੋ ਇਹਦੇ ਵਿੱਚੋਂ ਕਿੰਨਾ ਕੂੜਾ ਕਬਾੜ ਨਿਕਲਿਆ ਏ ਤੇ ਹੁਣ ਆਪਾਂ ਨੇ ਇਹਦੇ ਵਿੱਚ ਚਾਹ ਪੱਤੀ ਪਾ ਕੇ ਨਾ ਇਹਦੀ ਕਟਿੰਗ ਵੀ ਕਰ ਦਿੱਤੀ ਆ ਤੇ ਆਪਣਾ ਮਨੀ ਪਲਾਂਟ ਦੇਖੋ ਕਿੰਨਾ ਸੋਹਣਾ ਲੱਗਦਾ ਏ। ਇਹ ਉਰੇ ਉਰੇ ਕਿਵੇਂ ਹੋ ਜਾਊਗਾ ਭਲਾ ਬਿਨਾ ਮਿੱਟੀ ਸੇ ਹੈ ਨਾ?
इसमें
ਇਸ ਮੇਂ ਕਿਆ ਹੋਏਗਾ, ਇਸਕੀ ਜੜ ਕੋ ਐਸੇ ਇਹਦੇ ਵਿੱਚ ਲਾ ਨੂੰ ਉਹ ਵੀ ਟਾਹਣੀ ਬਣੇ। ਇੱਕ ਨਹੀਂ ਉਹ ਕਰੀਦਾ ਹੁੰਦਾ, ਫਿਰ ਵੀ ਇਹ ਪੇੜ ਪੌਦੇ ਆ। ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ। ਮੈਂ ਤਾਂ ਗਰਮੀ ਵੀ ਬਹੁਤ ਜ਼ਿਆਦਾ ਆ ਗਈ। ਚਲੋ ਜੀ, ਹੁਣ ਆਪਾਂ ਵੀਡੀਓ the and ਵੀ ਆਪਾਂ ਹੁਣ ਇੱਥੇ ਹੀ ਕਰਦੇ ਆ। ਮਿਲਦੇ ਆ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਇਦਾਂ ਹੀ ਆਪਾਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ 'ਚ। ਧੰਨਵਾਦ, ਬਾਏ ਬਾਏ।
बाय ਬਾਏ।